ਕਿਸਾਨ ਵੀਰੋ, ਸਭ ਤੋਂ ਪਹਿਲਾਂ ਮੈਂ ਤੁਹਾਨੂੰ ਫਤਿਹ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਵੀਰੋ, ਸਭ ਤੋਂ ਪਹਿਲਾਂ ਮੈਂ ਕਿਸਾਨਾਂ ਦਾ ਕਿਸਾਨ ਮੇਲਾ, ਕਿਸਾਨਾਂ ਦਾ ਕਿਸਾਨ ਮੇਲਾ ਜਿਹੜਾ ਹੋ ਰਿਹਾ, ਉਹ ਅਸੀਂ ਸਾਰੇ ਰਲ ਕੇ, ਖੱਟੜਾ ਗਰੁੱਪ ਦੇ ਮੈਂਬਰ ਸਾਰੇ ਰਲ ਕੇ, ਖੱਟੜਾ ਪਟੈਟੋ ਗਰੁੱਪ ਵੱਲੋਂ ਮੇਲਾ ਕਰਵਾਇਆ ਜਾ ਰਿਹਾ ਵਾ, ਜਿਹਦਾ ਇੱਕ ਬਹੁਤ ਵੱਡਾ ਵਿਸ਼ਾਲ ਦਾਇਰਾ ਵਾ। ਪਿਛਲੇ ਲੰਮੇ ਸਮੇਂ ਤੋਂ ਇਹ ਜਿਹੜਾ ਗਰੁੱਪ ਆ ਹੋਂਦ ਦੇ ਵਿੱਚ ਆਇਆ ਸੀ। ਇਹਦਾ ਬਹੁਤ ਵਿਸ਼ਾਲ ਦਾਇਰਾ, ਕਿਉਂਕਿ ਇਹਦੇ ਮੈਂਬਰ ਬਹੁਤ ਜ਼ਿਆਦੇ ਨੇ, ਸਾਰੇ ਗਾਂਹ ਵਧੂ ਕਿਸਾਨ ਨੇ। 1 ਕਿੱਲੇ ਤੋਂ ਲੈ ਕੇ 2, 250, 300, 400 ਕਿੱਲੇ ਤੱਕ ਇਹਦੇ ਮੈਂਬਰ ਬਣੇ ਹੋਏ ਨੇ ਤੇ ਸਾਰਿਆਂ ਨੂੰ ਬਰੋਬਰ ਦਾ ਸਤਿਕਾਰ ਤੇ ਪਿਆਰ ਦਿੱਤਾ ਜਾਂਦਾ ਵਾ। ਕਿਸਾਨ ਵੀਰੋ, ਇਹਦਾ ਜਿਹੜਾ ਵਿਸ਼ਾਲ ਦਾਇਰਾ ਵਾ, ਉਹ ਪੰਜਾਬ, ਹਰਿਆਣਾ, ਯੂਪੀ, ਹਿਮਾਚਲ ਤੇ ਤਕਰੀਬਨ ਸਾਰੇ ਹਿੰਦੁਸਤਾਨ ਦੇ ਵਿੱਚ ਸਾਡੇ ਇਸ ਖੱਟੜਾ ਗਰੁੱਪ ਦੇ ਮੈਂਬਰ ਸਾਹਿਬਾਨ ਬੈਠੇ ਨੇ, ਜਿਨ੍ਹਾਂ ਦਾ ਆਪਸ ਵਿੱਚ ਬਹੁਤ ਵੱਡਾ ਪਿਆਰ ਆ। ਪਹਿਲਾਂ ਇਹ ਜਿਹੜਾ ਖੱਟੜਾ ਗਰੁੱਪ ਸੀ, ਸਿਰਫ ਗਰੁੱਪ ਤੱਕ ਸੀਮਤ ਸੀ, ਜਾਣਕਾਰੀ ਦਿੱਤੀ ਜਾਂਦੀ ਸੀ, ਜਾਣਕਾਰੀ ਇਕੱਠੀ ਕੀਤੀ ਜਾਂਦੀ ਸੀ। ਪਰ ਜਦੋਂ ਤੋਂ ਅਸੀਂ ਵੀ ਖੱਟੜਾ ਗਰੁੱਪ ਤੋਂ ਪਹਿਲਾਂ ਜੇ ਗੱਲ ਕਰੀਏ ਤਾਂ ਸਾਨੂੰ ਵੀ ਨਹੀਂ ਸੀ ਪਤਾ ਵੀ ਆਲੂਆਂ ਦਾ ਸੀਡ ਕੀ ਹੁੰਦਾ ਵਾ। ਸਾਨੂੰ ਸਿਰਫ ਇੰਨਾ ਹੀ ਪਤਾ ਸੀ ਵੀ ਆਲੂ ਆਲੂ ਹੀ ਆ, ਪਰ ਉਹਦੀ ਜਨਰੇਸ਼ਨਾਂ ਦਾ ਸਾਨੂੰ ਨੌਲੇਜ ਨਹੀਂ ਸੀ ਵੀ ਇਹ ਕਿਹੜੀ ਜਨਰੇਸ਼ਨ ਦਾ ਆਲੂ ਆ, ਕਿੱਥੇ ਤਿਆਰ ਹੁੰਦਾ, ਕਿਹੜੀਆਂ ਇਹਦੀਆਂ ਲੈਬਾਂ ਨੇ, ਕਿੱਥੋਂ ਤਿਆਰ ਕੀਤਾ ਜਾਂਦਾ, ਇਹਦੇ ਬਾਰੇ ਕੋਈ ਨੌਲੇਜ ਨਹੀਂ ਸੀ। ਫਿਰ ਸਾਡੇ ਪ੍ਰਧਾਨ ਜੀ, ਸਾਰੇ ਗਰੁੱਪ ਵਾਲਿਆਂ ਨੇ ਇੱਕ ਦਿਨ ਸੋਚ ਕੀਤੀ ਵੀ ਇਹਨੂੰ ਇੱਕ ਮੇਲੇ ਦੇ ਰੂਪ ਦੇ ਵਿੱਚ ਕਿਸਾਨਾਂ ਦੇ ਵਿੱਚ ਲੈ ਕੇ ਆਂਦਾ ਜਾਵੇ। ਤੇ ਫਿਰ ਐਤਕੀ ਅਸੀਂ ਜਿਹੜਾ ਤੀਸਰਾ ਜਿਹੜਾ ਗਰੁੱਪ ਮੇਲਾ ਕਰਵਾਉਣ ਜਾ ਰਹੇ ਹਾਂ, ਉਹ 30 ਅਗਸਤ ਦਿਨ ਸ਼ਨੀਵਾਰ ਤੀਸਰਾ ਗਰੁੱਪ ਬੜੀ ਧੂਮ-ਧਾਮ ਦੇ ਨਾਲ ਸਾਰਿਆਂ ਦੇ ਸਹਿਯੋਗ ਦੇ ਨਾਲ ਕਰਵਾਇਆ ਜਾ ਰਿਹਾ ਵਾ। ਕਿਸਾਨ ਵੀਰੋ, ਇੱਕ ਮੈਂ ਗੱਲ ਤੁਹਾਡੇ ਨਾਲ ਹੋਰ ਸਾਂਝੀ ਕਰਨੀ ਚਾਹੁੰਦਾ ਵਾਂ। ਇਹ ਜਿਹੜਾ ਮੇਲਾ ਵਾ, ਇਹ ਖੰਨੇ ਕਰਵਾਇਆ ਜਾ ਰਿਹਾ ਵਾ। ਖੰਨੇ ਕਿਉਂ ਕਰਵਾਇਆ ਜਾ ਰਿਹਾ ਵਾ? ਕਿਉਂਕਿ ਆਲੂਆਂ ਦੀ ਰਾਜਧਾਨੀ ਆ ਖੰਨਾ ਏਰੀਆ। ਹੁਣ ਤਾਂ ਵੈਸੇ ਸਾਰਾ ਪੰਜਾਬ, ਹਰਿਆਣਾ, ਯੂਪੀ, ਸਾਰੀਆਂ ਸਟੇਟਾਂ ਦੇ ਵਿੱਚ ਆਲੂ ਬਹੁਤ ਵੱਡੀ ਪੱਧਰ ਤੇ ਲੱਗਦਾ ਤੇ ਬਹੁਤ ਜ਼ਿਆਦਾ ਕੰਪਨੀਆਂ ਇਹਦੇ ਵਿੱਚ ਆ ਚੁੱਕੀਆਂ ਨੇ।
ਉਹਦੀ ਜਾਣਕਾਰੀ ਵਧਾਉਣ ਦੇ ਵਿੱਚ ਜਿਹੜੇ ਸਾਡੇ ਕਿਸਾਨ ਵੀਰਾਂ ਨੂੰ ਅਣਜਾਣ ਨੇ, ਉਹਨਾਂ ਨੂੰ ਦੀ ਖਾਤਰ, ਸਾਰੇ ਕਿਸਾਨ ਵੀਰਾਂ ਦੀ ਖਾਤਰ ਇਹ ਕਿਸਾਨ ਮੇਲਾ 30 ਅਗਸਤ ਦਿਨ ਸ਼ਨੀਵਾਰ ਨੂੰ ਖੰਨੇ ਕਰਵਾਇਆ ਜਾ ਰਿਹਾ ਵਾ। ਪੈਲਸ ਆ ਇੱਕ ਬਹੁਤ ਤਕੜਾ ਜਿਹੜਾ ਪੈਲਸ ਕੀਤਾ, ਮੈਂ ਤੁਹਾਡੇ ਨਾਲ ਅੱਗੇ ਗੱਲ ਕਰੂੰਗਾ। ਕਿਸਾਨ ਵੀਰੋ, ਇਹ ਕਿਸਾਨਾਂ ਨੂੰ ਉਤਸ਼ਾਹਿਤ ਕਰਨ ਵਾਸਤੇ, ਕਿਸਾਨਾਂ ਦੇ ਵਿੱਚ ਸਪਿਰਟ ਭਰਨ ਵਾਸਤੇ, ਕਿਸਾਨ ਜਿਹੜੇ ਆ ਸਾਡੇ ਖੇਤੀ ਕਰਨ ਲੋਕ ਨੇ, ਮਿਹਨਤਕਸ਼ ਲੋਕ ਨੇ, ਉਹਨਾਂ ਨੂੰ ਇੱਕ ਨਵੀਂ ਸਵੇਰ ਦਿੱਤੀ ਜਾਵੇ, ਉਹ ਚੰਗੀ ਨੌਲੇਜ ਪੱਲੇ ਬੰਨ੍ਹ ਕੇ ਆਪਣੇ ਕਿੱਤੇ ਨੂੰ ਅੱਗੇ ਲਿਜਾ ਸਕਣ। ਹੁਣ ਜਿਹੜਾ ਖੇਤੀ ਆ, ਉਹ ਖੇਤੀ ਨਹੀਂ ਰਹਿ ਗਈ, ਉਹ ਬਿਜ਼ਨਸ ਬਣ ਗਿਆ, ਕਾਰੋਬਾਰ ਬਣ ਗਿਆ, ਕਮਾਈ ਦਾ ਧੰਦਾ ਵਾ ਇਹ, ਜਿਹਦੇ ਨਾਲ ਪਰਿਵਾਰ ਪਾਲੇ ਜਾਂਦੇ ਨੇ ਤੇ ਜਿਹਦੇ ਨਾਲ ਸਾਰਾ ਹਿੰਦੁਸਤਾਨ ਦਾ ਜਿਹੜਾ ਧੁਰਾ ਵਾ, ਉਹ ਕਿਸਾਨੀ ਦੇ ਆਸੇ-ਪਾਸੇ, ਚਾਹੇ ਕੋਈ ਦੁਕਾਨਦਾਰ ਆ, ਚਾਹੇ ਕੋਈ ਆੜ੍ਹਤੀ ਆ, ਚਾਹੇ ਕੋਈ ਵੀ ਆ, ਸਾਰਿਆਂ ਦਾ ਜਿਹੜਾ ਧੁਰਾ ਵਾ, ਉਹ ਕਿਸਾਨੀ ਦੇ ਆਸੇ-ਪਾਸੇ ਚੱਲਦਾ ਵਾ। ਹਰੇਕ ਕਹਿੰਦਾ ਵੀ ਫਸਲ ਆਈ ਤੇ ਏਕਣ ਕਰਾਂਗੇ। ਸਾਡੇ ਦੁਕਾਨਦਾਰਾਂ ਨੂੰ ਵੀ ਹੁੰਦਾ ਵੀ ਫਸਲ ਆਉਣ ਵਾਲੀ ਆ, ਸਾਨੂੰ ਪੈਸੇ ਮਿਲਣਗੇ। ਇਸ ਕਰਕੇ ਇੱਕ ਬਹੁਤ ਵੱਡਾ ਜਿਹੜਾ ਮੇਲਾ ਤੁਹਾਨੂੰ ਜਾਗਰੂਕ ਕਰਨ ਵਾਸਤੇ ਲਗਾਇਆ ਜਾ ਰਿਹਾ ਵਾ, ਜਿਹਦੇ ਵਿੱਚ ਪੰਜਾਬ, ਹਰਿਆਣਾ, ਯੂਪੀ, ਰਾਜਸਥਾਨ, ਸਾਰੇ ਥਾਵਾਂ ਤੋਂ ਬਹੁਤ ਹੀ ਵੱਡੀ ਗਿਣਤੀ ਦੇ ਵਿੱਚ ਕਿਸਾਨ ਪਹੁੰਚਦੇ ਨੇ। ਪਿਛਲੇ ਮੇਲੇ ਦੇ ਵਿੱਚ ਵੀ ਪਹੁੰਚੇ ਸੀਗੇ ਤੇ ਐਤਕੀ ਵੀ ਬਹੁਤ ਸਾਨੂੰ ਮੈਸੇਜ ਆ ਰਹੇ ਨੇ ਵੀ ਅਸੀਂ ਵੱਡੀ ਗਿਣਤੀ ਦੇ ਵਿੱਚ ਆਵਾਂਗੇ, ਇੰਤਜ਼ਾਮ ਵੱਡਾ ਰੱਖਿਓ। ਕਿਸਾਨ ਵੀਰੋ, ਕੋਈ ਕਮੀ ਨਹੀਂ ਛੱਡੀ। ਤੁਹਾਡੇ ਸੁੱਖ ਸਹੂਲਤਾਂ ਵਾਸਤੇ ਜਿਹੜਾ ਆਪਾਂ ਕਾਨਫਰੰਸ ਹਾਲ ਰੱਖਿਆ ਵਾ, ਉਹ ਪੈਲਸ ਦੇ ਵਿੱਚ ਰੱਖਿਆ ਵਾ, ਫੁੱਲ ਏਸੀ ਹਾਲ ਦੇ ਵਿੱਚ ਰੱਖਿਆ ਗਿਆ ਵਾ ਤੇ ਤੁਹਾਨੂੰ ਕਿਸੇ ਗੱਲ ਦੀ ਕੋਈ ਸਮੱਸਿਆ ਨਹੀਂ ਆਊਗੀ। ਤੁਹਾਨੂੰ ਪਰਨਾ ਜਾਂ ਕੋਈ ਰੁਮਾਲ ਮੋਢੇ ਤੇ ਰੱਖ ਕੇ ਲਿਆਉਣ ਦੀ ਲੋੜ ਵੀ, ਉੱਥੇ ਪਸੀਨਾ ਸਾਫ਼ ਕਰਨਾ ਪਊਗਾ, ਕਿਉਂਕਿ ਫੁੱਲ ਏਸੀ ਹਾਲ ਨੇ। ਆਰਾਮ ਨਾਲ ਤੁਹਾਡਾ ਕੁਰਸੀਆਂ ਦਾ, ਬੈਠਣ ਦਾ ਇੰਤਜ਼ਾਮ ਕੀਤਾ ਗਿਆ ਵਾ। ਤੁਸੀਂ ਆ ਕੇ ਆਪਦਾ ਆਨੰਦ ਨਾਲ ਬੈਠ ਕੇ ਤੁਸੀਂ ਆਪਦਾ ਮੇਲੇ ਦੇ ਵਿੱਚੋਂ ਬਹੁਤ ਚੀਜ਼ਾਂ ਸਿੱਖਣੀਆਂ ਨੇ। ਨਾਲ ਹੀ ਉੱਥੇ ਮੈਂ ਤੁਹਾਨੂੰ ਬੇਨਤੀ ਕਰਦਾ ਕਿ ਖਾਣ ਪੀਣ ਦਾ ਪ੍ਰਬੰਧ ਆ ਜਿਹੜਾ, ਖਾਣ ਪੀਣ ਦਾ ਮੈਂ ਕਈ ਮੇਲਿਆਂ ਦੇ ਵਿੱਚ ਦੇਖਿਆ ਵੀ ਟਿਕਟਾਂ ਦਿੱਤੀਆਂ ਜਾਂਦੀਆਂ ਨੇ, 200 ਰੁਪਏ ਦੀ ਟਿਕਟ ਦੇਤੀ, 300 ਰੁਪਏ ਦੀ ਟਿਕਟ ਲਾਤੀ, ਪਰ ਇਹਦੇ ਵਿੱਚ ਕੁਝ ਵਿਲੱਖਣ ਗੱਲਾਂ ਨੇ ਜਿਹਦੇ ਵਿੱਚ ਖਾਣਾ ਪੀਣਾ ਬਿਲਕੁਲ ਫ੍ਰੀ ਆ।
ਕਿਸੇ ਤੋਂ ਤੁਹਾਨੂੰ ਕੋਈ ਪਰਚੀ ਲੈਣ ਦੀ ਲੋੜ ਨਹੀਂ, ਕਿਸੇ ਨੂੰ ਦੱਸਣ ਦੀ ਲੋੜ ਨਹੀਂ। ਟੇਬਲਾਂ ਦੇ ਉੱਤੇ ਜਿਵੇਂ ਗੁਰੂ ਕਾ ਲੰਗਰ ਲੱਗਦਾ, ਉਸੇ ਤਰ੍ਹਾਂ ਗੁਰੂ ਕਾ ਲੰਗਰ ਲਾ ਕੇ ਸਾਰੇ ਕਿਸਾਨ ਵੀਰ ਆਪਣਾ ਲੋੜ ਅਨੁਸਾਰ ਆਪਣਾ ਖਾ ਪੀ ਸਕਦੇ ਨੇ। ਚਾਹ, ਕੌਫੀ, ਲੰਗਰ, ਪ੍ਰਸਾਦਾ, ਪਾਣੀ ਦਾ ਕੋਈ ਵੀ ਤੁਹਾਨੂੰ ਕਿਸੇ ਗੱਲ ਦੀ ਵੀ ਉੱਥੇ ਸਾਡਾ ਇੱਕ ਕੋਸ਼ਿਸ਼ ਆ ਵੀ ਕੋਈ ਵੀ ਮੇਰਾ ਵੀਰ ਨੂੰ ਕੋਈ ਉੱਥੇ ਸਮੱਸਿਆ ਜਾਂ ਕੋਈ ਤਕਲੀਫ ਦਾ ਸਾਹਮਣਾ ਨਾ ਕਰਨਾ ਪਵੇ। ਤੇ ਦੂਸਰੀ ਗੱਲ ਕਿਸਾਨ ਵੀਰੋ, ਜਿਹੜਾ ਮੇਲਾ ਵਾ, ਮੇਲੇ ਦੇ ਵਿੱਚ ਸਾਡੇ ਬਹੁਤ ਹੀ ਬੁੱਧੀਜੀਵੀ ਡਾਕਟਰ ਸਾਹਿਬਾਨ, ਗਾਂਹ ਵਧੂ ਕਿਸਾਨ ਤੇ ਸਾਡੇ ਵਿਗਿਆਨੀ, ਜਿਹੜੇ ਵੱਡੀਆਂ ਵੱਡੀਆਂ ਕੰਪਨੀਆਂ ਦੇ ਮਾਲਕ, ਪੈਸਟੀਸਾਈਡ ਤੋਂ ਸੀਡ ਦੇ ਸਾਰੇ ਜਿੰਨੇ ਵੀ ਹੈਗੇ ਨੇ, ਉਹ ਤੁਹਾਨੂੰ ਬੜੀ ਸਰਲ ਤਰੀਕੇ ਨਾਲ ਠੇਠ ਪੰਜਾਬੀ ਦੇ ਵਿੱਚ ਤੁਹਾਨੂੰ ਬਹੁਤ ਹੀ ਵਧੀਆ ਢੰਗ ਤਰੀਕੇ ਦੇ ਨਾਲ ਜਾਣਕਾਰੀ ਦੇਣਗੇ। ਉਹ ਤੁਸੀਂ ਜਾਣਕਾਰੀ ਪੱਲੇ ਬੰਨ੍ਹ ਕੇ ਆਪਣੇ ਘਰਾਂ ਦੇ ਵਿੱਚ ਲਿਆ ਕੇ ਸਾਂਝੀ ਕਰਕੇ, ਆਪਣੇ ਯਾਰਾਂ ਦੋਸਤਾਂ ਨਾਲ ਸਾਂਝੀ ਕਰਕੇ ਉਹਨੂੰ ਤੁਸੀਂ ਗਾਂਹ ਵਧਣ ਵਾਸਤੇ ਤੇ ਤੁਸੀਂ ਗਾਂਹ ਤਰੱਕੀ ਕਰ ਸਕੋ, ਤੁਹਾਡੀ ਚੰਗੀ ਕਮਾਈ ਦੇ ਵਿੱਚ ਵਾਧਾ ਹੋਵੇ। ਇਸ ਕਰਕੇ ਅਸੀਂ ਚੰਗੇ ਬੁੱਧੀਜੀਵੀ, ਚੰਗੇ ਕਿਸਾਨ, ਗਾਂਹ ਵਧੂ ਕਿਸਾਨ ਤੇ ਸਾਰੇ ਜਿਹੜੇ ਅਸੀਂ ਮਤਲਬ ਲੈ ਕੇ ਆ ਰਹੇ ਹਾਂ, ਵਿਗਿਆਨੀ ਲੈ ਕੇ ਆ ਰਹੇ ਹਾਂ, ਡਾਕਟਰ ਸਾਹਿਬਾਨ ਲੈ ਕੇ ਆਏ ਹਾਂ, ਵੱਖੋ ਵੱਖ ਬਿਮਾਰੀਆਂ ਦੇ, ਵੱਖੋ ਵੱਖ ਫਸਲਾਂ ਦੇ, ਜਿਹੜੇ ਸਾਨੂੰ ਚੰਗੀ ਨੌਲੇਜ ਦੇ ਸਕਣ। ਦੂਸਰੀ ਕਿਸਾਨ ਵੀਰੋ, ਮੇਰੀ ਗੱਲ ਤੁਹਾਡੇ ਨਾਲ ਇੱਕ ਹੋਰ ਮੈਂ ਸਾਂਝੀ ਕਰਨੀ ਚਾਹੁੰਦਾ ਵਾਂ। ਕਿਸਾਨ ਵੀਰੋ, ਜਿਹੜੇ ਇੰਪਲੀਮੈਂਟ ਨੇ, ਚਾਹੇ ਜੀ ਉਹ ਆਲੂ ਬੀਜਣ ਵਾਲੀ ਮਸ਼ੀਨ ਆ, ਚਾਹੇ ਜੀ ਉਹ ਕੋਈ ਵੀ ਲਾ ਲਓ ਤੁਸੀਂ, ਮਲਚਰ ਲਾ ਲਓ, ਅਲਟਾਵੇਂ ਲਾ ਲਓ, ਆਲੂ ਪੱਟਣ ਵਾਲੀ ਮਸ਼ੀਨ ਲਾ ਲਓ, ਕੰਬਾਈਨਾਂ ਲਾ ਲਓ, ਸਾਰੇ ਜਿੰਨੇ ਇੰਪਲੀਮੈਂਟ ਨੇ, ਸਾਰੇ ਇੰਪਲੀਮੈਂਟ ਦੀਆਂ ਬਹੁਤ ਵੱਡੀਆਂ ਸਟਾਲਾਂ ਲੱਗ ਰਹੀਆਂ ਨੇ, ਜਿਹਦਾ ਆਪਾਂ ਨੂੰ ਪਤਾ ਵੀ ਹੈ ਨਹੀਂ ਵੀ ਇਹ ਵੀ ਸੰਦ ਕਿਸਾਨਾਂ ਵਾਸਤੇ ਮੁਹੱਈਆ ਕਰਵਾਏ ਗਏ ਨੇ, ਜਿਨ੍ਹਾਂ ਤੋਂ ਅਸੀਂ ਅਣਜਾਣ ਆ। ਜਦੋਂ ਤੁਸੀਂ ਮੇਲੇ ਦੇ ਵਿੱਚ ਆਓਗੇ ਤਾਂ ਤੁਹਾਨੂੰ ਕੱਲੀ ਕੱਲੀ ਚੀਜ਼ ਦੀ ਨੌਲੇਜ ਮਿਲੂਗੀ ਤੇ ਤੁਸੀਂ ਵੇਖ ਕੇ ਹੈਰਾਨ ਹੋ ਜਾਓਗੇ ਵੀ ਇਹ ਵੀ ਸੰਦ ਖੇਤੀ ਵਾਸਤੇ ਕੰਮ ਆਉਂਦੇ ਨੇ, ਕਿਉਂਕਿ ਲੇਬਰ ਬਹੁਤ ਮਹਿੰਗੀ ਪੈਂਦੀ ਆ। ਕੰਮ ਨੂੰ ਸਰਲ ਕਰਨ ਵਾਸਤੇ, ਸੁਖਾਲਾ ਕਰਨ ਵਾਸਤੇ ਇਹੋ ਜਿਹੇ ਇੰਪਲੀਮੈਂਟ ਬਣ ਕੇ ਤਿਆਰ ਹੋ ਗਏ ਨੇ। ਇਹ ਸਿਰਫ ਮੇਲਿਆਂ ਦੇ ਵਿੱਚ ਹੀ ਦਿਸਦੇ ਨੇ। ਉੱਥੇ ਸਟਾਲ ਲਾਏ ਜਾਂਦੇ ਨੇ, ਸਟਾਲ ਲਾ ਕੇ ਤੁਹਾਨੂੰ ਵਧੀਆ ਉੱਥੇ ਜਾਣਕਾਰੀ ਦੇਣ ਵਾਸਤੇ ਉਹਨਾਂ ਦੇ ਮੈਨੇਜਰ ਵਗੈਰਾ, ਉਹਨਾਂ ਦੇ ਮੁਲਾਜ਼ਮ ਵਗੈਰਾ ਉੱਥੇ ਸਪੈਸ਼ਲ ਤੌਰ ਤੇ ਛੱਡੇ ਹੋਣਗੇ। ਜਿਹੜੀ ਮਰਜ਼ੀ ਗੱਲ ਪੁੱਛ ਸਕਦੇ ਹੋ, ਸਲਾਹ ਲੈ ਸਕਦੇ ਹੋ, ਆਪਦੀ ਬੁਕਿੰਗ ਕਰਵਾ ਸਕਦੇ ਹੋ। ਇੱਕ ਹੋਰ ਮੈਂ ਤੁਹਾਡੇ ਨਾਲ ਗੱਲ ਕਰਨੀ ਚਾਹੁੰਦਾ, ਜਿਹੜੇ ਕਿਸਾਨਾਂ ਨੇ ਉੱਥੇ ਇੰਪਲੀਮੈਂਟ ਦੇ ਕੋਈ ਸਾਈ ਕਰਨੀ ਆ, ਖਰੀਦਣੇ ਚਾਹੁੰਦੇ ਆ, ਤੇ ਉਹਨਾਂ ਨੂੰ ਸਪੈਸ਼ਲ ਰਿਆਇਤ ਦਿੱਤੀ ਜਾਊਗੀ।
ਤੇ ਜਿਹੜੇ ਸਾਡੇ ਗਰੁੱਪ ਦੇ ਮੈਂਬਰ ਨੇ, ਜਿਨ੍ਹਾਂ ਨੇ ਸਟਾਲ ਲਾਉਣੇ ਨੇ, ਚਾਹੇ ਦੀ ਉਹ ਆਲੂਆਂ ਦੇ ਸੀਡ ਦਾ ਕੰਮ ਕਰਦੇ ਨੇ, ਚਾਹੇ ਦੀ ਕੋਈ ਵੀ ਉਹ ਮੱਕੀ ਦੇ ਸੀਡ ਦਾ ਕਰਦੇ ਨੇ, ਆਲੂਆਂ ਦੇ ਸੀਡ ਦਾ ਕਰਦੇ ਨੇ, ਪੈਸਟੀਸਾਈਡ ਦਾ ਕਰਦੇ ਨੇ, ਕੁਛ ਹੋਰ ਖੇਤੀਬਾੜੀ ਦੇ ਨਾਲ ਰਿਲੇਟਡ ਜੋ ਵੀ ਕੰਮ ਕਰਦੇ ਨੇ, ਉਹਨਾਂ ਨੂੰ ਜ਼ਰੂਰ ਕੁਛ ਨਾ ਕੁਛ ਵਿਸ਼ੇਸ਼ ਸਹੂਲਤ ਦਿੱਤੀ ਜਾਂਦੀ ਆ। ਤੇ ਕਿਸਾਨ ਵੀਰੋ, ਤਕਰੀਬਨ ਮੈਂ ਇੱਕ ਗੱਲ ਤੁਹਾਡੇ ਨਾਲ ਹੋਰ ਸਾਂਝੀ ਕਰਨੀ ਚਾਹੁੰਦਾ ਵਾਂ। ਇਹ ਜਿਹੜੀ ਤਕਰੀਬਨ ਕੌਣ ਉੱਥੇ ਕਿਹੜੀ ਕਿਹੜੀ ਉੱਥੇ ਕੰਪਨੀਆਂ ਆ ਰਹੀਆਂ, ਜਿਵੇਂ ਮਤਲਬ ਸੀਡ ਵਾਲੀਆਂ ਕੰਪਨੀਆਂ ਆ ਰਹੀਆਂ ਨੇ, ਪੈਸਟੀਸਾਈਡ ਵਾਲੀਆਂ ਕੰਪਨੀਆਂ ਆ ਰਹੀਆਂ ਨੇ, ਤੇ ਜਿਹੜੇ ਲੈਬ ਨੇ, ਆਲੂ ਕਿੱਥੇ ਤਿਆਰ ਹੁੰਦਾ, ਕਿਵੇਂ ਤਿਆਰ ਹੁੰਦਾ, ਆਲੂ ਦਾ ਸੀਡ ਕਿਵੇਂ ਤਿਆਰ ਕੀਤਾ ਜਾਂਦਾ, ਤੇ ਉਹ ਲੈਬ ਵਾਲੇ ਜਿਹੜੇ ਸਾਡੇ ਵੀਰ ਆ, ਉਹ ਵੀ ਉੱਥੇ ਵੱਡੀ ਗਿਣਤੀ ਦੇ ਵਿੱਚ ਪਹੁੰਚ ਰਹੇ ਨੇ, ਕਿਉਂਕਿ ਤਕਰੀਬਨ ਜਿਹੜੇ ਮਤਲਬ ਆਪਣੇ ਤਕਰੀਬਨ ਜਿਹੜੇ ਸਟਾਲ ਆ ਬੁੱਕ ਹੋ ਚੁੱਕੇ ਨੇ। ਤੇ ਇੱਕ ਅੱਧੇ ਦਿਨ ਦੇ ਵਿੱਚ ਆਪਣਾ ਜਿਹੜਾ ਸਟਾਲ ਆ, ਤੁਸੀਂ ਆਪਣਾ ਬੁੱਕ ਕਰਾ ਕੇ ਵਧੀਆ ਤੁਸੀਂ ਲੋਕਾਂ ਨੂੰ ਜਾਣਕਾਰੀ ਦੇ ਸਕਦੇ ਹੋ ਤੇ ਨਾਲ ਤੁਸੀਂ ਕਿਸਾਨਾਂ ਦੇ ਜੁੜ ਸਕਦੇ ਹੋ, ਰੂਬਰੂ ਹੋ ਸਕਦੇ ਹੋ। ਤੇ ਜਦੋਂ ਕਿਸਾਨ ਨੂੰ ਮਹਿਸੂਸ ਹੁੰਦਾ, ਆਪਦਾਪਨ ਮਹਿਸੂਸ ਹੁੰਦਾ, ਜਦੋਂ ਤੁਸੀਂ ਉਹਨਾਂ ਨਾਲ ਗੱਲਬਾਤ ਕਰੋਗੇ ਤਾਂ ਉਹ ਜ਼ਰੂਰ ਤੁਹਾਡੇ ਕੋਲੇ ਆ ਕੇ ਆਪਣੇ ਇੰਪਲੀਮੈਂਟ ਖਰੀਦਣ ਦੇ ਵਿੱਚ ਤੁਹਾਡਾ ਕਾਰੋਬਾਰ ਜ਼ਰੂਰ ਸਹਾਈ ਹੋਊਗਾ। ਦੂਸਰੀ ਗੱਲ, ਇੱਕ ਹੋਰ ਵੱਡੀ ਮੈਂ ਗੱਲ ਕਰਨੀ ਚਾਹੁੰਦਾ। ਪਿਛਲੇ ਜਿਹੜਾ ਸਾਡਾ ਮੇਲਾ ਸੀਗਾ, ਧੁੱਪ ਬਹੁਤ ਜ਼ਿਆਦਾ ਸੀ, ਕਿਸਾਨਾਂ ਨੂੰ ਸਟਾਲਾਂ ਤੇ ਘੁੰਮਣ ਫਿਰਨ ਦੇ ਵਿੱਚ ਬਹੁਤ ਸਮੱਸਿਆ ਆਈ ਸੀਗੀ। ਐਤਕੀ ਉਹ ਵੀ ਸਾਡੇ ਪ੍ਰਧਾਨ ਜੀ ਤੇ ਸਾਰੇ ਹੀ ਸਾਡੇ ਜਿਹੜੀ ਕਮੇਟੀ ਆ, ਸਾਰੇ ਜਿਹੜੇ ਸਾਡਾ ਖੱਟੜਾ ਗਰੁੱਪ ਦੇ ਮੈਂਬਰ ਸਾਹਿਬਾਨ ਨੇ, ਸਾਰਿਆਂ ਨੇ ਸਲਾਹ ਕੀਤੀ ਆ ਵੀ ਸਾਰਾ ਜਿੰਨਾ ਵੀ ਆਪਣੇ ਕਨੋਪੀਆਂ ਵਗੈਰਾ ਬਣਾਈਆਂ ਜਾਣੀਆਂ ਨੇ ਤੇ ਜੋ ਵੀ ਉੱਥੇ ਆਪਾਂ ਸਟਾਲ ਲੱਗਣੇ ਨੇ, ਸਾਰਾ ਹੀ ਉੱਪਰ ਜਿਹੜਾ ਉਹਦੇ ਸ਼ਾਮਿਆਨਾ ਲਾ ਕੇ, ਚਾਨਣੀਆਂ ਲਾ ਕੇ ਸਾਰਿਆਂ ਨੂੰ ਕਵਰ ਕੀਤਾ ਜਾਊਗਾ ਬਈ ਕਿਸਾਨਾਂ ਨੂੰ ਕੋਈ ਸਮੱਸਿਆ ਨਾ ਆਵੇ। ਉਹ ਵਧੀਆ ਆਪਣਾ ਛਾਵੇਂ ਛਾਵੇਂ ਆਪਣਾ ਸਾਰੇ ਆਪਣੇ ਇੰਪਲੀਮੈਂਟ ਵੇਖ ਸਕਣ ਤੇ ਸਾਰੇ ਉਹਨਾਂ ਦੇ ਨਾਲ ਗੱਲਬਾਤ ਕਰ ਸਕਣ, ਉਹਨਾਂ ਨੂੰ ਕਿਸੇ ਗੱਲ ਦੀ ਕੋਈ ਸਮੱਸਿਆ ਨਾ ਆਵੇ। ਕਿਸਾਨ ਵੀਰੋ, ਅਖੀਰ ਦੇ ਵਿੱਚ ਮੈਂ ਤੁਹਾਡੇ ਨਾਲ ਗੱਲ ਕਰਨੀ ਚਾਹੁੰਦਾ, ਕਿਸੇ ਤੋਂ ਕੋਈ ਪੈਸਾ ਨਹੀਂ ਲਿਆ ਜਾਣਾ, ਕਿਸੇ ਤੋਂ ਕੋਈ ਉਗਰਾਹੀ ਨਹੀਂ ਕੀਤੀ ਜਾਣੀ। ਸਾਰੇ ਤੁਹਾਨੂੰ ਮੇਲੇ ਦੇ ਵਿੱਚ ਕੋਈ ਟਿਕਟ ਨਹੀਂ ਲੱਗਣੀ, ਸਾਰਾ ਤੁਹਾਨੂੰ ਦੇਖਣ ਵਾਸਤੇ ਮੇਲਾ ਫ੍ਰੀ, ਖਾਣ ਪੀਣ ਵਾਸਤੇ ਤੁਹਾਡਾ ਰੋਟੀ ਪ੍ਰਸ਼ਾਦੇ ਦਾ ਇੰਤਜ਼ਾਮ ਕੀਤਾ ਗਿਆ ਵਾ, ਬੈਠਣ ਵਾਸਤੇ ਏਸੀ ਹਾਲ ਕੀਤਾ ਗਿਆ। ਸਿਰਫ ਤੇ ਸਿਰਫ ਤੁਸੀਂ ਆਪਣਾ ਬੱਸ ਦਾ ਕਿਰਾਇਆ ਲਾ ਕੇ, ਆਪਣੀ ਗੱਡੀ ਦੇ ਵਿੱਚ ਤੇਲ ਪਾ ਕੇ ਤੁਸੀਂ ਸਾਡੇ, ਮੈਂ ਦੱਸਦਾ ਕਿਹੜੇ ਸਥਾਨ ਤੇ ਪਹੁੰਚਣਾ, ਤੁਸੀਂ ਉਹ ਜਗ੍ਹਾ ਦੇ ਉੱਤੇ ਪਹੁੰਚ ਜਾਣਾ, ਮੇਲੇ ਦੇ ਵਿੱਚ ਪਹੁੰਚ ਜਾਣਾ ਵਾ।
ਤੇ ਬਾਕੀ ਸਾਰਾ ਜਿਹੜਾ ਪ੍ਰਬੰਧ ਆ, ਉਹ ਖੱਟੜਾ ਗਰੁੱਪ ਦੇ ਪ੍ਰਧਾਨ ਜੀ ਤੇ ਸਾਰੇ ਖੱਟੜੇ ਗਰੁੱਪ ਦੇ ਮੈਂਬਰ ਹੀ ਕਰ ਰਹੇ ਨੇ। ਅਸੀਂ ਸਾਰੇ ਇਕੱਠੇ ਹੋ ਕੇ ਉਸ ਨੂੰ ਅੱਗੇ ਲਿਜਾ ਰਹੇ ਹਾਂ। ਤੇ ਨਾਲ ਹੀ ਕਿਸਾਨ ਵੀਰੋ, ਕਿਉਂਕਿ ਇਹ ਸਾਰਾ ਜਿਹੜਾ ਧੁਰਾ ਵਾ, ਇਹ ਵਿਚਾਲੇ ਪੈਂਦਾ ਵਾ, ਕਿਸੇ ਨੂੰ ਦੂਰ ਨਹੀਂ ਪੈਂਦਾ, ਸਾਰਿਆਂ ਦੇ ਦਾਇਰੇ ਦੇ ਵਿੱਚ ਆਉਂਦਾ। ਉਸ ਦਿਨ ਜਿੰਨਾ ਮਰਜ਼ੀ ਜ਼ਰੂਰੀ ਕੰਮ ਹੋਵੇ, ਵਿਆਹ ਸ਼ਾਦੀਆਂ ਸਾਰਾ ਛੱਡ ਕੇ ਤੁਸੀਂ ਸਾਰਿਆਂ ਨੇ ਮੇਲੇ ਦੇ ਵਿੱਚ ਪਹੁੰਚਣਾ। ਜਿੱਥੇ ਰੌਣਕ ਨੂੰ ਵਧਾਉਣਾ, ਉੱਥੇ ਤੁਸੀਂ ਜ਼ਰੂਰ ਆਪਣੇ ਕੀਮਤੀ ਗੱਲਾਂ ਨੂੰ ਲੜ ਬੰਨ੍ਹ ਕੇ ਤੁਸੀਂ ਲੈ ਕੇ ਆਉਣੀਆਂ ਨੇ ਤੇ ਉਹਨਾਂ ਤੇ ਅਮਲ ਕਰਕੇ ਆਪਣੀ ਕਮਾਈ ਦੇ ਵਿੱਚ ਚੋਖਾ ਤੁਸੀਂ ਵਾਧਾ ਕਰਨਾ ਵਾ। ਤੇ ਪਹੁੰਚਣਾ ਕਿੱਥੇ ਆ ਕਿਸਾਨ ਵੀਰੋ, ਇਹ ਵੀ ਮੈਂ ਗੱਲ ਤੁਹਾਡੇ ਨਾਲ ਸਾਂਝੀ ਕਰਨੀ ਚਾਹੁੰਦਾ। ਕਿਸਾਨ ਵੀਰੋ, 30 ਅਗਸਤ ਦਿਨ ਸ਼ਨੀਵਾਰ, ਜਿਹੜੀ ਮੂਹਰੇ 30 ਤਰੀਕ ਆ ਰਹੀ ਆ, ਇਸੇ ਮਹੀਨੇ ਦੀ 30 ਤਰੀਕ, ਤੁਸੀਂ ਪਹੁੰਚਣਾ ਵਾ ਕਿੰਗ ਕੈਸਟਲੇ ਪੈਲਸ ਦੇ ਵਿੱਚ ਖੰਨੇ ਵਿਖੇ ਪਹੁੰਚਣਾ ਵਾ। ਜਦੋਂ ਤੁਸੀਂ ਲੁਧਿਆਣੇ ਵਾਲੀ ਸਾਈਡ ਤੋਂ ਖੰਨੇ ਨੂੰ ਜਾ ਰਹੇ ਹੋ, ਖੱਬੇ ਹੱਥ ਉਹ ਪੈਲਸ ਬਣਿਆ ਹੋਇਆ ਵਾ। ਰੌਣਕਾਂ ਹੋਣਗੀਆਂ, ਗੱਡੀਆਂ ਖੜੀਆਂ ਹੋਣਗੀਆਂ, ਬਹੁਤ ਵੱਡੀ ਗਿਣਤੀ ਤੇ ਜਿਹੜਾ ਇਕੱਠ ਹੋਊਗਾ, ਤੁਹਾਨੂੰ ਦੂਰੋਂ ਹੀ ਪਤਾ ਲੱਗ ਜਾਊਗਾ ਤੇ ਤੁਹਾਨੂੰ ਆਉਣ ਦੇ ਵਿੱਚ ਵੀ ਕੋਈ ਸਮੱਸਿਆ ਨਹੀਂ ਹੋਊਗੀ। ਕਿਸਾਨ ਵੀਰੋ, ਹੁੰਮ ਹੁਮਾ ਕੇ ਪਹੁੰਚੋ, ਆਓ ਆਪਾਂ ਮੇਲੇ ਦਾ ਨਜ਼ਾਰਾ ਲਈਏ ਤੇ ਆਪਣੇ ਕਾਰੋਬਾਰ ਦੇ ਵਿੱਚ ਵਾਧੇ ਕਰੀਏ ਤੇ ਇਸ ਨੂੰ ਆਪਣੇ ਕਾਰੋਬਾਰਾਂ ਨੂੰ ਅੱਗੇ ਲਿਜਾ ਕੇ ਇਹਨੂੰ ਹੋਰ ਮੁਨਾਫੇ ਦਾ ਇਹਨੂੰ ਸਾਧਨ ਬਣਾ ਕੇ ਆਪਾਂ ਤਰੱਕੀਆਂ ਬੁਲੰਦੀਆਂ ਤੇ ਪਹੁੰਚੀਏ ਤੇ ਇੱਕ ਦੂਜੇ ਦਾ ਪਿਆਰ ਨੂੰ ਬੜਾ ਸਾਂਝਾ ਕਰ ਸਕੀਏ ਤੇ ਇੱਕ ਦੂਜੇ ਨਾਲ ਗਲਵੱਕੜੀਆਂ ਪਾ ਕੇ ਆਪਣੇ ਭਾਈਚਾਰਕ ਸਾਂਝ ਨੂੰ ਮਜ਼ਬੂਤ ਕਰੀਏ। ਮੇਲੇ ਮਸਾਵੇ ਇਹ ਸਿੱਖਣ ਵਾਸਤੇ ਹੁੰਦੇ ਨੇ। ਇਸ ਕਰਕੇ ਆਸ ਕਰਦੇ ਹਾਂ ਕਿ ਤੁਸੀਂ ਵੱਡੀ ਗਿਣਤੀ ਦੇ ਵਿੱਚ ਤਕਰੀਬਨ ਸਵੇਰ ਤੋਂ ਲੈ ਕੇ, ਕੁਝ ਵੀਰ ਤਾਂ ਇੱਕ ਦਿਨ ਪਹਿਲਾਂ ਹੀ ਆ ਜਾਂਦੇ ਆ, ਤੇ ਉਹਨਾਂ ਨੂੰ 10 ਵਜੇ ਤੋਂ ਲੈ ਕੇ ਜਿੰਨੀ ਦੇਰ ਤੁਸੀਂ ਸਾਡਾ ਸਾਥ ਦੇਵੋਗੇ, ਓਨੀ ਦੇਰ ਤੱਕ ਜਿਹੜਾ ਮੇਲਾ ਚੱਲਦਾ ਰਹੂਗਾ। ਸਾਰਿਆਂ ਨੂੰ ਮੈਂ ਫਤਿਹ ਅਰਜ਼ ਕਰਦਾ, ਆਸ ਕਰਦੇ ਹਾਂ ਕਿ ਤੁਸੀਂ ਵੱਡੀ ਗਿਣਤੀ ਦੇ ਵਿੱਚ ਪਹੁੰਚੋਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।